ਪਿੱਛੇ ਬਸ ਸਾਈਡ ਤੇ, ਸਾਈਡ ਤੇ। ਸਰ ਸਾਹਮਣੇ।
ਹਲੋ ਸਾਹਮਣੇ।
ਹਾਂ ਹਾਂ, ਚਲੋ। ਹਾਂਜੀ।
ਮੈਡਮ ਜੀ, ਸਾਹਮਣੇ ਦੇਖਿਓ। ਪਾਣੀ ਪਾ ਪਾਣੀ।
Thank you. ਹੂੰ।
ਜੀ ਮੈਮ।
ਅੱਜ ਪੰਜਾਬ ਸਰਕਾਰ ਦੇ ਵੱਲੋਂ ਦਿੱਤੀ ਗਾਈਡੈਂਸ ਦੇ ਆਧਾਰ ਤੇ ਹੁਣ ਕਿਉਂਕਿ ਮੌਸਮ ਵੀ ਸੂਟੇਬਲ ਹੋ ਰਿਹਾ ਹੈ, ਬਾਰਿਸ਼ਾਂ ਸ਼ੁਰੂ ਹੋ ਗਈਆਂ ਨੇ, ਤੇ ਇਸ ਲਈ BBMB ਦੇ ਨਾਲ ਜੋ ਹੈ ਨੰਗਲ ਡੈਮ ਦੇ ਏਰੀਏ ਦੇ ਵਿੱਚ ਅਸ਼ੋਕਾ ਦੇ ਟਰੀਜ਼ ਲਗਾਏ ਗਏ ਨੇ ਤੇ ਇਸ 'ਚ ਵੱਖ-ਵੱਖ ਜੋ ਅਸੀਂ ਕਿਸਮ ਦੇ ਪੌਦੇ ਹੋਰ ਵੀ ਲਗਾਵਾਂਗੇ ਤੇ ਇਹਦੇ ਨਾਲ ਅਸੀਂ ਮੁਹਿੰਮ ਸ਼ੁਰੂਆਤ ਕਰ ਰਹੇ ਹਾਂ ਤੇ ਹੋਰ ਜ਼ਿਆਦਾ ਪੌਦੇ ਜੋ ਹੈ ਆਉਣ ਵਾਲੇ ਭਵਿੱਖ 'ਚ ਲਗਾਏ ਜਾਣਗੇ। ਜਾਣਕਾਰੀ ਲਈ ਦੱਸਣਾ ਚਾਹਾਂਗੀ ਕਿ ਇਕੱਲੇ BBMB ਦੇ ਨਾਲ ਹੀ ਇਹ ਸਾਡਾ ਏਮ ਹੈ ਕਿ ਇਸ ਸੀਜ਼ਨ ਦੇ ਵਿੱਚ ਅਸੀਂ 50,000 ਵੱਖ-ਵੱਖ ਕਿਸਮਾਂ ਦੇ ਰੁੱਖ ਲਗਾਈਏ ਤੇ ਨਾ ਸਿਰਫ ਲਗਾਈਏ, ਇਹ ਪੂਰੀ ਕੋਸ਼ਿਸ਼ ਰਹੇਗੀ ਕਿ ਉਹਨਾਂ ਵਿੱਚੋਂ ਵੱਧ ਤੋਂ ਵੱਧ ਜੋ ਹੈ ਰੁੱਖ ਸਸਟੇਨ ਵੀ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੀ ਹੋਣ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀਆਂ ਦੇ ਲਈ ਅਸੀਂ ਥੋੜ੍ਹਾ ਸੁਖਾਲਾ ਮਾਹੌਲ ਕਰ ਸਕੀਏ।
ਮੈਮ, ਆਮ ਪਬਲਿਕ ਲਈ ਕੋਈ ਮੈਸੇਜ ਬੂਟਿਆਂ ਦੇ ਲਈ?
ਆਮ ਪਬਲਿਕ ਲਈ ਇੱਕੋ ਹੀ ਮੈਸੇਜ ਹੈ ਕਿ ਰੁੱਖ ਵੱਧ ਤੋਂ ਵੱਧ ਜਿੰਨੇ ਲਗਾ ਸਕਦੇ ਹੋ ਲਗਾਓ, ਆਪਣੇ ਘਰਾਂ ਦੇ ਵਿੱਚ ਲਗਾਓ, ਬਾਹਰ ਜਿੱਥੇ ਲਗਾ ਸਕਦੇ ਹੋ ਲਗਾਓ ਤੇ ਉਸ ਤੋਂ ਵੀ ਵੱਧ ਜ਼ਰੂਰੀ ਇਹ ਹੈ ਕਿ ਰੁੱਖ ਲਗਾ ਕੇ ਉਹਨਾਂ ਨੂੰ ਭੁੱਲ ਨਾ ਜਾਓ, ਉਹਨਾਂ ਦੀ ਦੇਖਭਾਲ ਕਰੋ ਬੱਚਿਆਂ ਵਾਂਗ। ਉਹਨਾਂ ਨੂੰ ਤੁਹਾਨੂੰ 3, 4, 5 ਸਾਲ ਦਾ ਸਮਾਂ ਦੇਣਾ ਪੈਂਦਾ।
ਆ ਜਾਓ ਨਾਲ।
ਤੁਸੀਂ ਓਨਾ ਚਿਰ ਉਹਨਾਂ ਦਾ ਖਿਆਲ ਰੱਖ ਲਓ, ਉਸ ਤੋਂ ਬਾਅਦ ਫਿਰ ਉਹ ਤੁਹਾਡਾ ਖਿਆਲ ਰੱਖਦੇ ਨੇ।
ਹੋ ਜਾ, ਬਹਿ ਜਾਓ। ਹਾਂ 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 ਜੀ, ਇਹ ਦੇਖਿਓ। ਠੀਕ ਹੈ।
ਉਹਦੇ 'ਚ ਪਾ ਦਿਓ ਨਾਲ ਪਾਣੀ।
ਹੂੰ।
ਬਸ।
ਅੱਜ ਪੰਜਾਬ ਸਰਕਾਰ ਦੇ ਵੱਲੋਂ ਦਿੱਤੀ ਗਾਈਡੈਂਸ ਦੇ ਆਧਾਰ ਤੇ ਹੁਣ ਕਿਉਂਕਿ ਮੌਸਮ ਵੀ ਸੂਟੇਬਲ ਹੋ ਰਿਹਾ ਹੈ, ਬਾਰਿਸ਼ਾਂ ਸ਼ੁਰੂ ਹੋ ਗਈਆਂ ਨੇ, ਤੇ ਇਸ ਲਈ BBMB ਦੇ ਨਾਲ ਜੋ ਹੈ ਨੰਗਲ ਡੈਮ ਦੇ ਏਰੀਏ ਦੇ ਵਿੱਚ ਅਸ਼ੋਕਾ ਦੇ ਟਰੀਜ਼ ਲਗਾਏ ਗਏ ਨੇ ਤੇ ਇਸ 'ਚ ਵੱਖ-ਵੱਖ ਜੋ ਅਸੀਂ ਕਿਸਮ ਦੇ ਪੌਦੇ ਹੋਰ ਵੀ ਲਗਾਵਾਂਗੇ ਤੇ ਇਹਦੇ ਨਾਲ ਅਸੀਂ ਮੁਹਿੰਮ ਸ਼ੁਰੂਆਤ ਕਰ ਰਹੇ ਹਾਂ ਤੇ ਹੋਰ ਜ਼ਿਆਦਾ ਪੌਦੇ ਜੋ ਹੈ ਆਉਣ ਵਾਲੇ ਭਵਿੱਖ 'ਚ ਲਗਾਏ ਜਾਣਗੇ। ਜਾਣਕਾਰੀ ਲਈ ਦੱਸਣਾ ਚਾਹਾਂਗੀ ਕਿ ਇਕੱਲੇ BBMB ਦੇ ਨਾਲ ਹੀ ਇਹ ਸਾਡਾ ਏਮ ਹੈ ਕਿ ਇਸ ਸੀਜ਼ਨ ਦੇ ਵਿੱਚ ਅਸੀਂ 50,000 ਵੱਖ-ਵੱਖ ਕਿਸਮਾਂ ਦੇ ਰੁੱਖ ਲਗਾਈਏ ਤੇ ਨਾ ਸਿਰਫ ਲਗਾਈਏ, ਇਹ ਪੂਰੀ ਕੋਸ਼ਿਸ਼ ਰਹੇਗੀ ਕਿ ਉਹਨਾਂ ਵਿੱਚੋਂ ਵੱਧ ਤੋਂ ਵੱਧ ਜੋ ਹੈ ਰੁੱਖ ਸਸਟੇਨ ਵੀ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੀ ਹੋਣ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀਆਂ ਦੇ ਲਈ ਅਸੀਂ ਥੋੜ੍ਹਾ ਸੁਖਾਲਾ ਮਾਹੌਲ ਕਰ ਸਕੀਏ।
ਮੈਮ, ਆਮ ਪਬਲਿਕ ਲਈ ਕੋਈ ਮੈਸੇਜ ਬੂਟਿਆਂ ਦੇ ਲਈ?
ਆਮ ਪਬਲਿਕ ਲਈ ਇੱਕੋ ਹੀ ਮੈਸੇਜ ਹੈ ਕਿ ਰੁੱਖ ਵੱਧ ਤੋਂ ਵੱਧ ਜਿੰਨੇ ਲਗਾ ਸਕਦੇ ਹੋ ਲਗਾਓ, ਆਪਣੇ ਘਰਾਂ ਦੇ ਵਿੱਚ ਲਗਾਓ, ਬਾਹਰ ਜਿੱਥੇ ਲਗਾ ਸਕਦੇ ਹੋ ਲਗਾਓ ਤੇ ਉਸ ਤੋਂ ਵੀ ਵੱਧ ਜ਼ਰੂਰੀ ਇਹ ਹੈ ਕਿ ਰੁੱਖ ਲਗਾ ਕੇ ਉਹਨਾਂ ਨੂੰ ਭੁੱਲ ਨਾ ਜਾਓ, ਉਹਨਾਂ ਦੀ ਦੇਖਭਾਲ ਕਰੋ। ਬੱਚਿਆਂ ਵਾਂਗ ਉਹਨਾਂ ਨੂੰ ਤੁਹਾਨੂੰ 3, 4, 5 ਸਾਲ ਦਾ ਸਮਾਂ ਦੇਣਾ ਪੈਂਦਾ। ਤੁਸੀਂ ਓਨਾ ਚਿਰ ਉਹਨਾਂ ਦਾ ਖਿਆਲ ਰੱਖ ਲਓ, ਉਸ ਤੋਂ ਬਾਅਦ ਫਿਰ ਉਹ ਤੁਹਾਡਾ ਖਿਆਲ ਰੱਖਦੇ ਨੇ।